ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News. ਮੈਂ ਤੁਹਾਡਾ ਆਪਣਾ ਖਾਦਮ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹੈ ਤੇ ਅੱਜ ਅ, ਨਿਹਾਲ ਸਿੰਘ ਵਾਲਾ ਦੇ ਵਿੱਚ ਮੌਜੂਦ ਹੈ ਤੇ ਅੱਜ ਜਿਹੜੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਲੱਗੇ ਆ, ਉਹ Real Fact News ਦੇ ਦਰਸ਼ਕਾਂ ਲਈ ਕੋਈ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਕਿਉਂਕਿ ਅੱਜ ਨਿਹਾਲ ਸਿੰਘ ਵਾਲਾ ਦੀ ਅ, ਜੇਕਰ ਪਹਿਚਾਣ, ਨਿਹਾਲ ਸਿੰਘ ਵਾਲਾ ਦਾ ਇੱਕ ਅ, ਪੂਰਾ ਸਿੰਬਲ ਬਣ ਚੁੱਕੇ ਨੇ, ਪਹਿਚਾਣ ਬਣ ਚੁੱਕੇ ਨੇ ਇਹ ਸ਼ਖਸੀਅਤ, ਜਿਨ੍ਹਾਂ ਨੂੰ ਮੈਡੀਸਨ ਮੈਨ ਵਜੋਂ ਅ, ਇਲਾਕੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਜਾਣਿਆ ਜਾਂਦਾ ਹੈ। ਮੇਰੀ ਮੁਰਾਦ ਮੈਡੀਸਨ ਮੈਨ ਰਾਜਿੰਦਰ ਖੋਟੇ ਜੀ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦੀ ਸੇਵਾ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਉਹ ਅ, ਲੋੜਵੰਦ ਮਰੀਜ਼ਾਂ ਤੱਕ ਜਿਹੜੀਆਂ ਦਵਾਈਆਂ ਫ੍ਰੀ ਪਹੁੰਚਾਉਂਦੇ ਨੇ, ਉਹਨਾਂ ਦੇ ਖਾਣ ਪੀਣ ਦਾ ਰਾਸ਼ਨ ਫ੍ਰੀ ਪਹੁੰਚਾਉਂਦੇ ਨੇ। ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਵੀ ਵਿਸ਼ੇਸ਼ ਸਨਮਾਨ ਦਿੱਤੇ ਗਏ ਆ ਉਹਨਾਂ ਨੂੰ। ਇੱਥੋਂ ਤੱਕ ਕਿ ਅ, ਆਪਾਂ ਪਿੱਛੇ ਉਹਨਾਂ ਦੀ ਇੱਕ ਇੰਟਰਵਿਊ ਵੀ ਕੀਤੀ ਸੀ ਕਿ ਸਰਕਾਰ ਵੱਲੋਂ ਜਿਹੜਾ ਟੀਬੀ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਸੀ, ਉਹਦੇ ਵਿੱਚ ਵੀ ਇਹਨਾਂ ਨੂੰ ਅ, ਵਿਸ਼ੇਸ਼ ਇਹਨਾਂ ਦਾ ਯੋਗਦਾਨ ਰਿਹਾ ਹੈ। ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਟੀਬੀ ਦੇ ਮਰੀਜ਼ਾਂ ਦੀ ਸੇਵਾ ਕੀਤੀ ਤੇ ਟੀਬੀ ਨੂੰ ਨੱਥ ਪਾਉਣ ਲਈ, ਉਸ ਨੂੰ ਖਤਮ ਕਰਨ ਲਈ ਅ, ਜਿਹੜਾ ਇਲਾਕੇ ਦੇ ਵਿੱਚ ਵੱਡਾ ਯੋਗਦਾਨ ਪਾਇਆ ਰਾਜਿੰਦਰ ਸਿੰਘ ਖੋਟੇ ਨੇ। ਔਰ ਆਓ ਆਪਾਂ ਉਹਨਾਂ ਦੀ ਅ, ਜਿਹੜੇ ਅਗਲੀਆਂ ਪ੍ਰਾਪਤੀਆਂ, ਉਹਨਾਂ ਬਾਰੇ ਗੱਲ ਕਰਦੇ ਹਾਂ, ਸੇਵਾ ਕਿਸ ਤਰ੍ਹਾਂ ਚੱਲ ਰਹੀ ਹੈ, ਉਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ Real Fact News ਤੇ ਅ, ਰਾਜਿੰਦਰ ਖੋਟੇ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂ ਢਿੱਲੋਂ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਆ ਤੇ ਤੁਹਾਡੇ ਚੈਨਲ Real Fact News ਦਾ ਮੈਂ ਧੰਨਵਾਦ ਕਰਦਾ। ਧੰਨ ਗੁਰੂ ਰਾਮਦਾਸ ਜੀ ਦੀ ਤੁਹਾਡੇ ਤੇ ਸੰਪੂਰਨ ਕਿਰਪਾ ਰਹੇ।
ਰਜਿੰਦਰ ਜੀ, ਅ, ਆਪਾਂ ਜਿੰਨੇ ਵਾਰ ਵੀ ਇੰਟਰਵਿਊ ਕੀਤੀ ਹੈ, ਹਰ ਵਾਰ ਅ, ਜਿਹੜੀ ਲੋਕ ਸੇਵਾ ਦੇ ਵਿੱਚ, ਮਨੁੱਖੀ ਸੇਵਾ ਦੇ ਵਿੱਚ ਤੁਸੀਂ ਲੱਗੇ ਹੋਏ ਹੋ, ਆਪਾਂ ਉਹਦੇ ਬਾਰੇ ਗੱਲ ਕਰਦੇ ਆਂ, ਉਹਦੀ ਇੱਕ ਹੋਰ ਤੁਹਾਡੀ ਪ੍ਰਾਪਤੀ ਉਹਦੇ ਵਿੱਚ ਜੁੜ ਜਾਂਦੀ ਹੈ। ਇਸ ਵਾਰ ਵੀ ਜੇ ਆਪਾਂ ਗੱਲ ਕੀਤੀ ਜਾਵੇ, ਪੰਜਾਬ ਸਰਕਾਰ ਵੱਲੋਂ ਅ, ਵਿਸ਼ੇਸ਼ ਤੌਰ ਤੇ ਤੁਹਾਨੂੰ ਸ- ਇੱਕ ਸਨਮਾਨ ਕੀਤਾ ਗਿਆ। ਪਹਿਲਾਂ ਤਾਂ ਮੈਂ ਚਾਹੂੰਗਾ ਕਿ ਉਹਦੇ ਬਾਰੇ ਥੋੜਾ ਜਿਹਾ ਦੱਸੋ ਕਿ ਅ, ਉਹ ਅ, ਕਿਹੜੇ ਮਹਿਕਮੇ ਵੱਲੋਂ ਕੀਤਾ ਗਿਆ ਹੈ ਤੇ ਇਹ ਤੁਹਾਡੇ ਸੇਵਾ ਦੇ ਰਿਗਾਰਡਿੰਗ ਹੀ ਸਨਮਾਨ ਕੀਤਾ ਸੀਗਾ?
ਹਾਂਜੀ ਹਾਂਜੀ ਢਿੱਲੋਂ ਸਾਹਿਬ, ਅ, ਪਿਛਲੇ ਦਿਨੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮੈਡੀਕਲ ਕਾਲਜ ਦੇ ਵਿੱਚ ਉੱਥੇ ਵਿਸ਼ੇਸ਼ ਪ੍ਰੋਗਰਾਮ ਰੱਖਿਆ ਗਿਆ ਸੀ, ਜਿਹਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਪੰਜਾਬ ਸਰਕਾਰ ਵੱਲੋਂ ਸ਼੍ਰੀ ਬਲਵੀਰ ਸਿੰਘ ਤੇ ਐਨ ਆਰ I department ਦੇ ਸ਼੍ਰੀ ਕੁਲਦੀਪ ਸਿੰਘ ਧਾਲੀਵਾਲ ਤੇ ਸਿਹਤ ਵਿਭਾਗ ਪੰਜਾਬ ਦੇ ਡਾਇਰੈਕਟਰ ਸਾਹਿਬ ਤੇ ਹੋਰ ਨਾਮਵਰ ਮੈਡੀਕਲ ਨਾਲ ਸੰਬੰਧਿਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਸੀ, ਸ਼ਾਮਲ ਹੋਈਆਂ ਸੀ।
ਜੀ
ਤੇ ਉੱਥੇ ਇੱਕ ਵੱਡਾ ਸਮਾਗਮ ਸੀ, ਉੱਥੇ ਉਹਨਾਂ ਨੇ ਸਨਮਾਨ ਦਿੱਤਾ।
ਹੂੰ।
ਠੀਕ ਆ ਜੀ, ਕਿਉਂਕਿ ਟੀਬੀ ਖਿਲਾਫ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਬਤੌਰ ਕੇਂਦਰ ਸਰਕਾਰ ਵੱਲੋਂ ਪੰਜਾਬ ਰਾਹੀਂ ਮੈਨੂੰ ਨਿਕਸ਼ੇ ਮਿੱਤਰ ਨਿਯੁਕਤ ਕੀਤਾ ਗਿਆ ਵੀ ਟੀਬੀ ਮਰੀਜ਼ਾਂ ਦੀ ਸੇਵਾ ਲਈ, ਕਿਉਂਕਿ ਇਹਦੇ ਵਿੱਚ ਢਿੱਲੋਂ ਸਾਹਿਬ ਇੱਕ ਗੱਲ ਦੇਖਣ
ਹੂੰ। ਮਤਲਬ ਇੱਕ ਕੇਂਦਰ ਸਰਕਾਰ ਦੀ ਮੁਹਿੰਮ ਸੀ ਜਿਹਦੇ ਵਿੱਚ ਤੁਹਾਨੂੰ ਨਕਸ਼ੇ ਮਿੱਤਰ ਬਣਾਇਆ ਗਿਆ।
ਹਾਂਜੀ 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 ਕੇਂਦਰ ਸਰਕਾਰ ਦੀ ਮੁਹਿੰਮ ਆ ਤੇ ਉਹਨਾਂ ਨੇ ਰਾਜ ਸਰਕਾਰਾਂ ਨੂੰ ਨਾਲ ਲਿਆ ਹੋਇਆ, ਜਿਵੇਂ ਪੰਜਾਬ ਸਰਕਾਰ ਨੂੰ ਲਿਆ ਹੋਇਆ।
ਹਾਂ, ਪੰਜਾਬ ਸਰਕਾਰ ਦੀ।
ਹਾਂਜੀ ਹਾਂਜੀ ਵੀ ਟੀਬੀ ਨੂੰ ਖਤਮ ਕਰਨਾ।
ਹੂੰ।
ਇਹਦੇ ਵਿੱਚ ਇਹ ਆ ਵੀ ਘੱਟੋ ਘੱਟ ਆਪਣੇ ਕੋਲੇ ਹੁਣ ਚਾਰ ਹਜ਼ਾਰ ਦੇ ਕਰੀਬ ਟੀਬੀ ਦੇ ਮਰੀਜ਼ ਆ, ਜਿਹਦੇ ਵਿੱਚ ਸਾਰਾ ਤਾਂ ਮੋਗਾ ਜ਼ਿਲ੍ਹਾ ਤੇ ਕਈ ਹੋਰ ਜ਼ਿਲ੍ਹਿਆਂ ਦੇ ਵਿੱਚੋਂ ਵੀ ਮਰੀਜ਼ ਆਉਂਦੇ ਆ।
ਹੂੰ।
ਸੀ ਇਹਦੇ ਵਿੱਚ ਢਿੱਲੋਂ ਸਾਹਿਬ ਵੀ ਸਰਕਾਰੀ ਦਵਾਈ ਤਾਂ ਮਿਲ ਜਾਂਦੀ ਹੈ, ਸਰਕਾਰੀ ਦਵਾਈ ਮਿਲ ਜਾਂਦੀ ਆ।
ਹੂੰ।
ਈਵਨ ਉਹਨਾਂ ਦੇ ਬਾਅਦ ਦੇ ਵਿੱਚ ਉਹਨਾਂ ਨੂੰ ਗਰਮ, ਜਿਵੇਂ ਹੁਣ ਕੜਾਕੇ ਦੀ ਸਰਦੀ ਪੈ ਰਹੀ ਹੈ, ਹੁਣ ਗਰਮ ਕੱਪੜਿਆਂ ਦੀ ਵੀ ਲੋੜ ਆ, ਗਰਮ ਕੰਬਲ ਦੀ ਵੀ ਲੋੜ ਆ, ਤੇ ਦਵਾਈਆਂ ਵੀ ਦੀ ਲੋੜ ਆ, ਤੇ ਨਾਲ ਖਾਣ ਪੀਣ ਦਾ ਕੁਝ ਸਮਾਨ ਜ਼ਰੂਰੀ ਹੁੰਦਾ ਉਹ ਵੀ ਲੋੜ ਆ। ਉਹ ਫਿਰ ਆਪਾਂ ਸਾਰੇ ਜਿਹੜਾ ਸਮਾਨ ਆ ਉਹ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੁਹੱਈਆ ਕਰਾ ਰਹੇ ਆ। ਤੇ ਵੱਡੀ ਗਿਣਤੀ ਵਿੱਚ ਵੱਡੀ ਗਿਣਤੀ ਵਿੱਚ ਜਿਹੜੇ ਟੀਬੀ ਮਰੀਜ਼ ਆ ਉਹ ਠੀਕ ਹੋ ਕੇ ਆਪਣੇ ਆਪਣੇ ਕੰਮਾਂ ਕਾਰਾਂ ਤੇ ਪਰਤ ਪਰਤ ਰਹੇ ਆ।
ਹੂੰ।
ਹਾਂਜੀ, ਤੇ ਮੁਹਿੰਮ ਇਹ ਜਾਰੀ ਰਹੂਗੀ।
ਤੇ ਹੁਣ ਜਿਹੜਾ ਦਾਇਰਾ ਹੈ ਤੁਹਾਡਾ, ਕਿਉਂਕਿ ਪਹਿਲਾਂ ਆਪਾਂ ਹਮੇਸ਼ਾ ਗੱਲ ਕਰਦੇ ਸੀ, ਪਹਿਲਾਂ ਤੁਹਾਡਾ ਛੋਟੇ ਜਿਹੀ ਜਗ੍ਹਾ ਤੋਂ ਨਿਹਾਲ ਸਿੰਘ ਵਾਲਾ ਤੋਂ ਤੁਹਾਡਾ ਜਿਹੜਾ ਸ਼ੁਰੂ ਹੋਈ ਇਹ ਸੇਵਾ, ਫਿਰ ਮੋਗਾ ਜ਼ਿਲ੍ਹੇ 'ਚ ਫੈਲੀ, ਹੁਣ ਕਿੱਥੋਂ ਕਿੱਥੋਂ ਤੱਕ ਤੁਸੀਂ ਜਾਂਦੇ ਹੋ?
ਹਾਂਜੀ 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 ਇਹ ਛੋਟੇ ਜਿਹੇ ਦਾਇਰੇ ਤੋਂ ਕੋਈ ਕੋਈ ਵੀ ਕੰਮ ਹੁੰਦਾ ਨਾ, ਕੇਂਦਰ ਬਿੰਦੂ ਹੁੰਦਾ, ਉਹ ਛੋਟੇ ਜਿਹੇ ਤੋਂ ਚੱਲਦਾ ਹੁੰਦਾ। ਹਰ ਇੱਕ ਕੋਈ ਸੰਘਰਸ਼ ਹੋਵੇ ਨਾ, ਪਹਿਲਾਂ ਇੱਕ ਬੰਦੇ ਦੀ ਸੋਚ ਹੀ ਹੁੰਦੀ ਆ, ਉਹ ਫੇਰ ਗਾਂਹ ਵੱਧਦਾ ਉਹ।
ਬਿਲਕੁਲ ਜ਼ੀਰੋ ਤੋਂ ਸ਼ੁਰੂ ਹੁੰਦਾ।
ਹਾਂ, ਜ਼ੀਰੋ ਤੋਂ ਸ਼ੁਰੂ ਹੋ ਕੇ ਫੇਰ ਸੌ ਤੱਕ ਜਾਂਦਾ ਉਹ, ਠੀਕ ਆ ਨਾ। ਪਹਿਲਾਂ ਆਪਾਂ ਨਿਹਾਲ ਸਿੰਘ ਵਾਲਾ, ਫਿਰ ਬਾਘਾ ਆਪਣਾ, ਫਿਰ ਮੋਗਾ ਜ਼ਿਲ੍ਹਾ, ਤੇ ਹੁੰਦੇ ਹੁੰਦੇ ਹੁਣ ਆਪਣਾ ਥੋੜੇ ਦਿਨਾਂ ਤੱਕ ਆਪਾਂ ਸੱਤਵਾਂ ਜ਼ਿਲ੍ਹਾ, ਛੇ ਜ਼ਿਲ੍ਹੇ ਕਰ ਰਹੇ ਹਾਂ, ਸੱਤਵਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਨੂੰ ਆਪਾਂ ਸ਼ਾਮਲ ਕਰ ਰਹੇ ਹਾਂ ਆਪਣੀ ਸੇਵਾ ਦੇ ਵਿੱਚ। ਇਹਦੇ ਵਿੱਚ ਬਹੁਤ ਸਾਰੀਆਂ ਸੇਵਾਵਾਂ ਨੇ। ਵੇਖੋ ਢਿੱਲੋਂ ਸਾਹਿਬ, ਵੱਡੀ ਗੱਲ ਤਾਂ ਇਹ ਆ ਬਈ ਮਰਿਆਂ ਦੇ ਮੂੰਹ 'ਚ ਘਿਓ ਪਾਇਆ ਜਾਂਦਾ, ਜਿਉਂਦਿਆਂ ਨੂੰ ਪਾਣੀ ਦੀ ਘੁੱਟ ਨਹੀਂ। ਮਰਿਆਂ ਦੇ ਉੱਤੇ ਮਹਿੰਗੇ ਦੁਸ਼ਾਲੇ ਪਾਏ ਜਾਂਦੇ ਆ, ਜਿਉਂਦੇ ਨੂੰ ਕੋਈ ਕੱਪੜਾ ਨਹੀਂ। ਮੁਰਦੇ ਦੀ ਅਰਥੀ ਨੂੰ ਤਾਂ ਆਪਾਂ ਭੱਜ ਭੱਜ ਕੇ ਮੋਢਾ ਦਿੰਦੇ ਹਾਂ, ਜਿਉਂਦੇ ਨੂੰ ਕਿਉਂ ਨਹੀਂ ਦਿੰਦਾ?
ਸਾਡੀ ਸਮਾਜਿਕ ਸਮਾਜਿਕ ਤਰਾਸਦੀ ਹੈ ਕਿ ਜਿਉਂਦੇ ਜੀ ਬੰਦੇ ਦੀ ਕਦਰ ਨਹੀਂ ਹੁੰਦੀ, ਪਰ ਉਹਦੇ ਮਰਨ ਤੋਂ ਬਾਅਦ ਉਹਦੀਆਂ ਉਹਦੇ ਗੁਣ ਵੀ ਲੱਭੇ ਜਾਂਦੇ ਆ ਤੇ ਉਹਦਾ ਉਹਦੀ ਜਿਹੜੀ ਉਹਨੂੰ ਅਸੀਂ ਸੇਵਾ ਵੀ ਵੱਧ ਤੋਂ ਵੱਧ, ਪਰ ਇਹ ਸਾਡੀ ਸਮਾਜਿਕ ਤਰਾਸਦੀ ਹੈ।
ਹਾਂਜੀ ਹੂੰ ਹਾਂਜੀ ਇਹ ਤਰਾਸ਼ਦੀ ਆ ਵੀ ਆਪਾਂ ਜਿਵੇਂ ਅਰਥੀ ਜਾਂਦੀ ਆ, ਉਹਨੂੰ ਬਾਰ-ਬਾਰ ਭੱਜ ਭੱਜ ਮੋਢਾ ਲਾਉਂਦੇ ਆ ਹਨਾ, ਉਹਨੂੰ ਜਿਉਂਦੇ ਨੂੰ ਕਾਹਦੇ ਨੂੰ ਮੋਢਾ ਲਾਉਂਦੇ? ਫੇਰ ਕਹਿੰਦੇ ਆ ਵੀ ਇਹਦਾ ਮੂੰਹ ਦੇਖ ਲਓ, ਉਹਦਾ ਜਿਉਂਦੇ ਦਾ ਕਾਹਦੇ ਨੂੰ ਮੂੰਹ ਦੇਖਦੇ? ਜਦੋਂ ਮਰ ਜਾਂਦਾ ਫੇਰ ਉਹਦੀ ਰਸਮ ਲਈ ਵੀ ਪੈਸੇ ਇਕੱਠੇ ਹੋ ਜਾਂਦੇ ਆ, ਠੀਕ ਆ ਨਾ।
ਪੈਸੇ ਹੋ ਜਾਂਦੇ ਆ।
ਫੇਰ ਉਹਦਾ ਜਿਹੜਾ ਮਾੜਾ ਮੋਟਾ ਕੋਈ ਪਰਿਵਾਰ ਹੁੰਦਾ ਉਹਦੇ ਲਈ ਵੀ ਪੈਸੇ ਇਕੱਠੇ ਹੋ ਜਾਂਦੇ ਆ। ਮੇਰਾ ਮਤਲਬ ਇਹ ਆ ਵੀ ਜਿਉਂਦੇ ਜੀ ਮਨੁੱਖਤਾ ਦੀ ਸੇਵਾ ਜਿਹੜੀ ਸ੍ਰੀ ਗੁਰੂ ਰਾਮਦਾਸ ਸੋਢੀ ਸੁਲਤਾਨ ਨੇ ਸਾਨੂੰ ਦਿੱਤੀ ਆ, ਸਾਨੂੰ ਉਹ ਕਰਨੀ ਬਣਦੀ ਆ, ਤੇ ਉਹ ਆਪਾਂ ਨਿਭਾ ਰਹੇ ਆ, ਜਿਹਦੇ ਵਿੱਚ ਅਹ ਹਜ਼ਾਰਾਂ ਹੀ ਮਰੀਜ਼ ਆ, ਜਿਨ੍ਹਾਂ ਦੇ ਵਿੱਚ ਟੀਬੀ ਦੇ ਮਰੀਜ਼ ਆ, ਐਚ I ਵੀ ਦੇ ਮਰੀਜ਼ ਆ, ਕੈਂਸਰ ਦੇ ਮਰੀਜ਼ ਆ।
ਹੂੰ
ਅਹ ਕਈ ਮਾਵਾਂ ਇਹੋ ਜਿਹੀਆਂ ਢਿੱਲੋਂ ਸਾਹਿਬ, ਉਹਨਾਂ ਦੇ ਦੁੱਧ ਨਹੀਂ ਉਤਰਦਾ, ਫਿਰ ਉਹਨਾਂ ਨੂੰ ਦੁੱਧ ਪਚਾਉਣ ਦੀ ਸੇਵਾ, ਮੰਜਿਆਂ ਤੇ ਮਰੀਜ਼ ਪਏ ਆ, ਹਾਏ ਹਾਏ ਹੁੰਦੀ ਆ, ਉਹਨਾਂ ਨੂੰ ਅਹ ਜ਼ਰੂਰੀ ਡਾਕਟਰਾਂ ਦੀਆਂ ਹਦਾਇਤਾਂ ਤੇ ਦਵਾਈਆਂ ਤੇ ਖਾਣਾ, ਇਹ ਮੇਨ ਆ ਤੇ ਇਹ ਅੱਗੇ ਤੋਂ ਆਪਾਂ ਵਧਾਈ ਚੱਲਣਾ।
ਸੋ ਅਹ, ਕਹਿੰਦੇ ਹੁੰਦੇ ਆ, ਸੇਵਾ ਵੀ ਉਹ ਕਰ ਸਕਦਾ ਹੈ ਜਿਹਦੇ ਤੇ ਧੰਨ ਗੁਰੂ ਰਾਮਦਾਸ ਜੀ ਦਾ ਅਹ, ਆਪ ਕਿਰਪਾ ਹੋਵੇ।
ਹਾਂਜੀ।
ਹਰ ਕੋਈ ਸੇਵਾ ਵੀ ਨਹੀਂ ਕਰ ਸਕਦਾ। ਲੋਕਾਂ ਕੋਲ ਕਰੋੜਾਂ ਅਰਬਾਂ ਰੁਪਇਆ ਅਹ, ਹੁੰਦ- ਹੈਗਾ, ਪਰ ਸੇਵਾ ਜਿਹੜੀ ਲੈਣੀ ਹੈ ਗੁਰੂ ਸਾਹਿਬ ਨੇ, ਉਹ ਉਹ ਇੱਕ ਇਨਸਾਨ ਨਿਯੁਕਤ ਕਰਦੇ ਆ ਤੇ ਤੁਹਾਨੂੰ ਨਿਯੁਕਤ ਕੀਤਾ ਹੈ ਇਸ ਕਾਰਜ ਵਾਸਤੇ। ਲੰਮੇ ਸਮੇਂ ਤੋਂ ਇਹ ਕਾਰਜ ਤੁਸੀਂ ਨਿਰੰਤਰ ਅਹ, ਬਿਨਾਂ ਕਿਸੇ ਅਹ, ਹਿਚਕਚਾਹਟ ਤੋਂ, ਬਿਨਾਂ, ਕਿਉਂਕਿ ਕਈ ਵਾਰ ਬੱਚੇ ਬੰਦੇ ਦੀਆਂ ਸੌ ਘਰੇਲੂ ਵੀ ਪਰੇਸ਼ਾਨੀਆਂ ਹੁੰਦੀਆਂ। ਪਿੱਛੇ ਜੇ ਅਹ, ਸਾਡੇ ਭੈਣ ਜੀ ਹੋਰੀ, ਉਹਨਾਂ ਦਾ ਅਕਾਲ ਚਲਾਣਾ ਹੋਇਆ ਤੇ ਫਿਰ ਵੀ ਤੁਸੀਂ ਇਹ ਸੇਵਾ ਜਿਹੜੀ ਬੰਦ ਨਹੀਂ ਕੀਤੀ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੀ ਸੇਵਾ ਹੈ ਜਿਹੜੀ, ਪ੍ਰਮਾਤਮਾ ਇਸ ਨੂੰ ਹੋਰ ਅੱਗੇ ਲੈ ਕੇ ਜਾਵੇ, ਕਿ ਤੁਹਾਡਾ ਦਾਇਰਾ ਹੈ ਜਿਹੜਾ ਅਹ, ਪੂਰੀ ਦੁਨੀਆ ਦੇ ਵਿੱਚ ਫੈਲੇ। ਤੇ ਕਿਉਂਕਿ ਅੱਜ ਕੱਲ ਜਿਵੇਂ ਅਹ, ਹੋਰ ਕਈ ਸੰਸਥਾਵਾਂ ਹੈ ਜਿਹੜੀਆਂ ਵਰਲਡ ਪੱਧਰ ਤੇ ਕੰਮ ਕਰ ਰਹੀਆਂ, ਤੇ ਤੁਸੀਂ ਵੀ ਜਿਹੜੀ ਅਹ, ਆਪਣਾ ਅਹ, ਇਸ ਕਾਰਜ ਨੂੰ ਉਸ ਪੱਧਰ ਤੱਕ ਲੈ ਕੇ ਜਾਵੋ, ਇਹ ਸਾਡੀ ਦੁਆ ਹੈ, ਸਾਡੀ ਅਰਦਾਸ ਹੈ। ਔਰ ਅਸੀਂ Real Fact News ਵੱਲੋਂ ਅਹ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਇਸ ਮਨੁੱਖਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ ਹੋ। ਜਾਂਦੇ ਜਾਂਦੇ ਇੱਕ ਵਾਰ ਫਿਰ ਅਹ, ਤੁਹਾਨੂੰ ਨਵੇਂ ਸਾਲ ਦੀਆਂ ਲੋਹੜੀ ਦੀਆਂ ਲੱਖ ਲੱਖ
ਤੁਹਾਨੂੰ ਵੀ ਬਹੁਤ ਬਹੁਤ, ਮੈਂ ਸਾਰਿਆਂ ਨੂੰ ਵਧਾਈਆਂ ਦਿੰਦਾ।